ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 11ਵਾਂ ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ 11.1 ਤੇ ਇਹਦੇ ਅਗਲੇ ਤਿੰਨ ਸਵਾਲ ਚੌਥਾ, ਪੰਜਵਾਂ, ਛੇਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ 9ਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ 9th English MCB, ਇੱਕ ਹੈਗੀ 9th English literature, ਇੱਕ ਹੈਗੀ 9th grammar, ਇੱਕ ਹੈਗੀ 9th science, ਇੱਕ ਹੈਗੀ 9th math notes ਤੇ ਫਿਰ ਇੱਕ ਹੈਗੀ ਹੈ 9th math English medium ਵਿੱਚ, 9th math PSEB ਤੇ Panjabi Medium ਅਸੀਂ ਕਰਦੇ ਪਏ ਹਾਂ। ਇੱਕ ਹੈਗੀ ਗਣਿਤ ਦੇ ਸਿਧਾਂਤ Panjabi Medium, ਇੱਕ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਦੋਨੋਂ ਪੰਜਾਬੀ ਇੰਗਲਿਸ਼ ਮੀਡੀਅਮ ਵਿੱਚ ਰਲਵਾਂ ਹੈਗਾ। ਤੇ ਇੱਕ ਹੈਗੀ ਬੱਚੇ ਹੋਰ ਐਬਰੀਵੇਸ਼ਨਸ ਨਾਮ ਦੀ ਪਲੇਲਿਸਟ ਹੈ, ਉਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਗਿਆਨ ਭਰਪੂਰ ਐਬਰੀਵੇਸ਼ਨਸ ਮਿਲਣਗੀਆਂ। ਤੁਸੀਂ ਉਸ ਪਲੇਲਿਸਟ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਸੋ ਸਾਇੰਸ ਔਰ ਇੰਗਲਿਸ਼ ਦੀਆਂ ਲੋੜਾਂ ਵੀ ਤੁਹਾਡੀਆਂ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ ਚੌਥਾ ਸਵਾਲ ਕਹਿੰਦੇ ਸ਼ੰਕੂ ਦੇ ਆਕਾਰ ਦਾ ਇੱਕ ਤੰਬੂ 10 ਮੀਟਰ ਉੱਚਾ ਹੈ ਅਤੇ ਇਸ ਦੇ ਆਧਾਰ ਦਾ ਅਰਧ ਵਿਆਸ 24 ਮੀਟਰ ਹੈ। ਪਤਾ ਕਰੋ ਪਹਿਲਾ ਭਾਗ ਤੰਬੂ ਦੀ ਤਿਰਛੀ ਉਚਾਈ, ਦੂਜਾ ਭਾਗ ਤੰਬੂ ਵਿੱਚ ਲੱਗੇ ਤਰਪਾਲ ਕੈਨਵਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਦੀ ਲਾਗਤ, ਭਾਵ ਦੀ ਕੀਮਤ, ਜੇਕਰ 1 ਮੀਟਰ ਵਰਗ ਤਰਪਾਲ ਦੀ ਕੀਮਤ 70 ਰੁਪਏ ਹੈ। ਸੋ ਬੜਾ ਪ੍ਰੈਕਟੀਕਲ ਵਿਵਹਾਰਿਕ ਜਿਹਾ ਸਵਾਲ ਹੈਗਾ ਔਰ ਬੜਾ ਸੌਖਾ ਹੈ। ਸੋ ਭਾਗ ਪਹਿਲਾ ਦਿੱਤਾ ਹੈ ਸ਼ੰਕੂ ਦੇ ਆਕਾਰ ਦੇ ਤੰਬੂ ਦੀ ਉਚਾਈ, ਇਹਦਾ ਅਸੀਂ ਜੋ ਸੰਕੇਤ ਵਰਤਦੇ ਹਾਂ ਉਹ ਐਚ ਵਰਤਦੇ ਹਾਂ, ਛੋਟਾ ਐਚ, ਠੀਕ ਹੈ, ਬਰਾਬਰ 10 ਮੀਟਰ, ਅਤੇ ਤੰਬੂ ਦੇ ਆਧਾਰ ਦਾ ਅਰਧ ਵਿਆਸ ਆਰ ਰੇਡੀਅਸ 24 ਮੀਟਰ। ਹੁਣ ਬੱਚਿਓ ਸੂਤਰਾਂ ਦੇ ਵਿੱਚ ਜਿਹੜੀ ਤਿਰਛੀ ਉਚਾਈ ਵਰਤੀ ਜਾਂਦੀ, ਸੋ ਪਹਿਲਾਂ ਤਿਰਛੀ ਉਚਾਈ ਨਹੀਂ ਦਿੱਤੀ, ਪਰ ਸਾਨੂੰ ਐਚ ਤੇ ਆਰ ਤੋਂ ਅਸੀਂ ਤਿਰਛੀ ਉਚਾਈ ਪਤਾ ਕਰ ਸਕਦੇ ਹਾਂ। ਸੋ ਤੰਬੂ ਦੀ ਤਿਰਛੀ ਉਚਾਈ ਐਲ, ਤਿਰਛੀ ਉਚਾਈ ਦਾ ਸੰਕੇਤ ਐਲ ਹੈਗਾ, ਬਰਾਬਰ ਐਚ ਦਾ ਵਰਗ ਜਮਾ ਆਰ ਦਾ ਵਰਗ ਤੇ ਪੂਰੇ ਦਾ ਵਰਗਮੂਲ। ਸੋ ਐਚ ਦਾ ਵਰਗ 10 ਦਾ ਵਰਗ ਹੋ ਗਿਆ, ਆਰ 24 ਹੈਗਾ, 24 ਵਰਗ ਹੋ ਗਿਆ। ਸੋ 10 ਦਾ ਵਰਗ 100, 24 ਦਾ ਵਰਗ 576, ਜੋੜਿਆ 676। ਹੁਣ 676 ਦਾ ਵਰਗਮੂਲ ਬੱਚਿਓ ਹੁੰਦਾ 26। ਸੋ ਬੱਚੇ ਮੈਂ ਕਹਿੰਦਾ ਹੁੰਦਾ ਕਿ ਸਾਨੂੰ 1 ਤੋਂ ਲੈ ਕੇ 30 ਤੱਕ ਦੇ ਵਰਗ ਜਿਹੜੇ ਨੇ ਤੇ ਵਰਗਮੂਲ ਸਾਨੂੰ ਜ਼ੁਬਾਨੀ ਚੇਤਾ ਹੋਣੇ ਚਾਹੀਦੇ ਹਨ। ਇਹ ਗੱਲ ਮੈਂ ਇਹਨੂੰ ਕਿਵੇਂ ਚੇਤਾ ਕਰਨਾ ਹੈ, ਇਹਨੂੰ ਯਾਦ ਕਰਨ ਦਾ ਕੀ ਢੰਗ ਹੈ, ਤੇ ਤੁਸੀਂ ਉਹਦੇ ਲਈ ਦੇਖੋ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਜਿਹੜੀ ਪਲੇਲਿਸਟ ਹੈ ਉਹ ਦੇਖੋ, ਉਹਦੇ ਵਿੱਚ ਵਰਗਾਂ ਨੂੰ ਯਾਦ ਕਰਨਾ ਤੇ ਵਰਗ ਬਣਾਉਣੇ ਤੇ ਵਰਗਮੂਲ, ਮਤਲਬ ਵਰਗਮੂਲ ਤੇ ਨਹੀਂ, ਵਰਗ ਕੱਢਣੇ, ਉਹ 'ਚ ਮੈਂ ਬੜਾ ਸੋਹਣਾ ਦੱਸਿਆ ਹੋਇਆ, ਠੀਕ ਹੈ, ਉਹਦਾ ਲਾਹਾ ਤੁਸੀਂ ਲੈ ਸਕਦੇ ਹੋ। ਸੋ ਇਸ ਤਰ੍ਹਾਂ ਤੰਬੂ ਦੀ ਤਿਰਛੀ ਉਚਾਈ ਬਰਾਬਰ 26 ਮੀਟਰ। ਸੋ ਪਹਿਲਾ ਭਾਗ ਤੇ ਸਾਡਾ ਹੋ ਗਿਆ ਤੰਬੂ ਦੀ ਤਿਰਛੀ ਉਚਾਈ। ਆਓ ਦੂਜਾ ਭਾਗ ਦੇਖੀਏ।
ਇੱਕ ਵਾਰ ਫਿਰ ਦੂਜਾ ਭਾਗ ਕਰਦੇ ਹਾਂ। ਇੱਕ ਵਾਰ ਫਿਰ ਤੰਬੂ ਦੇ ਆਧਾਰ ਦਾ ਅਰਧ ਵਿਆਸ R 24 metre, ਤੰਬੂ ਦੀ ਤਿਰਛੀ ਉਚਾਈ ਸਾਨੂੰ ਪਤਾ ਲੱਗ ਗਈ ਹੁਣ L ਬਰਾਬਰ 26 ਮੀਟਰ। ਤੰਬੂ ਦੀ ਵਕਰ ਸਤ੍ਹਾ ਦਾ ਖੇਤਰਫਲ ਹੁਣ ਬੱਚੇ, ਤੰਬੂ ਤੇ ਜ਼ਮੀਨ ਤੇ ਟਿਕਿਆ ਹੋਣਾ ਨਾ, ਤੇ ਜ਼ਮੀਨ ਤੇ ਥੋੜ੍ਹੀ ਤਰਪਾਲ ਚਾਹੀਦਾ, ਤਰਪਾਲ ਤੇ ਆਲੇ ਦੁਆਲੇ ਚਾਹੀਦਾ। ਸੋ ਵਕਰ ਸਤ੍ਹਾ ਦਾ ਖੇਤਰਫਲ ਚਾਹੀਦਾ। ਸੋ ਵਕਰ ਸਤ੍ਹਾ ਦਾ ਖੇਤਰਫਲ ਪਾਈ RL metre ਵਰਗ। ਸੋ ਹੁਣ ਕਹਿੰਦੇ 1 ਮੀਟਰ ਵਰਗ ਦੀ ਤਰਪਾਲ ਦੀ ਕੀਮਤ ਹੈਗੀ ਹੈ 70 ਰੁਪਏ। ਸੋ ਪਾਈ RL metre ਵਰਗ, ਮਤਲਬ ਕਿ 1 ਮੀਟਰ ਵਰਗ ਦੀ 70 ਰੁਪਏ, ਤੇ ਜੇ ਇਹ ਪੂਰਾ ਕਰਨਾ ਹੈ ਸੋ ਪਾਈ RL metre ਵਰਗ ਦੀ ਤਰਪਾਲ ਦੀ ਕੀਮਤ ਪਾਈ RL ਗੁਣਾ 70, ਜਿਹੜਾ ਖੇਤਰਫਲ ਨੂੰ 70 ਨਾਲ ਗੁਣਾ ਕਰ ਦਿਓ। ਸੋ ਪਾਈ ਦੀ ਥਾਂ 22/7 ਉਹਨਾਂ ਨੇ ਕਿਹਾ ਲਵੋ। ਜਦ ਤੱਕ ਨਹੀਂ ਦੱਸਿਆ ਜਾਂਦਾ ਕੁਛ ਵੀ 3.14 ਨਹੀਂ ਲੈਣਾ, ਮਤਲਬ ਕੁਛ ਨਹੀਂ ਕਿਹਾ ਜਾਂਦਾ, ਫਿਰ 22/7 ਲੈਣਾ। ਜੇ ਕਹਿਣਾ 3.14 ਤੇ ਉਹ ਕਹਿਣਗੇ ਵੀ 3.14 ਲਵੋ, ਠੀਕ ਹੈ। ਸੋ R 24 ਤੇ L ਜਿਹੜਾ ਬੱਚਿਓ ਤਿਰਛੀ ਉਚਾਈ 26 ਤੇ 70 ਰੁਪਏ ਪ੍ਰਤੀ ਵਰਗ ਮੀਟਰ ਹੈਗਾ, ਠੀਕ ਹੈ। ਹੁਣ ਬੱਚਿਓ 7 ਦੇ ਨਾਲ 7 ਇਹ ਕੱਟਿਆ ਤੇ ਇੱਥੇ ਆ ਗਿਆ 10। ਸੋ ਇਹ ਬਣਿਆ 22 ਗੁਣਾ 24 ਗੁਣਾ 26 ਗੁਣਾ 10। ਇਹ ਸਾਰਿਆਂ ਨੂੰ ਜਦੋਂ ਗੁਣਾ ਕੀਤਾ ਇਹ ਬਣ ਗਿਆ 1,37,280, ਠੀਕ ਹੈ ਜੀ। ਸੋ ਇਸ ਤਰ੍ਹਾਂ ਤੰਬੂ ਵਿੱਚ ਲੱਗੇ ਤਰਪਾਲ ਦੀ ਲਾਗਤ ਬਰਾਬਰ 1,37,280 ਰੁਪਏ। ਬੱਚਿਓ ਇਹ ਕੌਮਾ ਲਗਾਉਣਾ ਬੜਾ ਸੌਖਾ ਤਰੀਕਾ ਹੁੰਦਾ ਹੈ। ਸੱਜੇ ਪਾਸੇ ਦੀ ਗਿਣੋ 1 2 3 ਤੋਂ ਬਾਅਦ ਕੌਮਾ ਲਾਓ ਤੇ ਉਸ ਤੋਂ ਬਾਅਦ 2 2 ਦੇ ਜੋੜਿਆਂ ਬਾਅਦ ਕੌਮਾ ਲਾਓ। ਸੋ 3 ਦਾ ਮਤਲਬ ਹੋ ਗਿਆ ਵੀ ਇਹ 37,280 ਤੇ ਉਸ ਤੋਂ ਬਾਅਦ ਹੋ ਗਿਆ ਲੱਖ। ਇੱਕ ਵਾਰ ਹੋਰ ਜਾਓਗੇ ਫਿਰ ਲੱਖ ਆ ਜਾਏਗਾ, ਅਗਰ ਹੋਰ ਆਏਗਾ ਫਿਰ 2, ਫਿਰ ਕੌਮਾ ਲਾ ਲਓ, 2 ਤੋਂ ਬਾਅਦ ਫਿਰ ਕਰੋੜ ਸ਼ੁਰੂ ਹੋ ਜਾਂਦਾ। ਸੋ ਕੌਮਾ ਲਾਉਣ ਦੇ ਨਾਲ ਕੀ ਹੁੰਦਾ ਬੱਚਿਓ, ਗਲਤੀ ਦਾ ਬੋਲਣ ਵਿੱਚ ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ। ਸੋ ਇਹ ਬਣ ਗਿਆ 1,37,280 ਰੁਪਏ। ਆਓ ਅਗਲਾ ਦੇਖੀਏ ਹੁਣ ਸਵਾਲ। ਅਗਲਾ ਸਵਾਲ ਪੰਜਵਾਂ, 8 ਮੀਟਰ ਉਚਾਈ ਅਤੇ ਆਧਾਰ ਦਾ ਅਰਧ ਵਿਆਸ 6 ਮੀਟਰ, ਅਰਧ ਵਿਆਸ 6 ਮੀਟਰ, ਉਚਾਈ 8 ਮੀਟਰ ਵਾਲੇ ਇੱਕ ਸ਼ੰਕੂ ਦੇ ਆਕਾਰ ਦਾ ਤੰਬੂ ਬਣਾਉਣ ਲਈ 3 ਮੀਟਰ ਚੌੜੇ ਤਰਪਾਲ ਦੀ ਕਿੰਨੀ ਲੰਬਾਈ ਲੱਗੇਗੀ? ਭਾਵ ਤਰਪਾਲ ਦੀ ਚੌੜਾਈ ਤੇ ਪਤਾ ਥਾਨ ਹੁੰਦੇ ਨੇ, ਚੌੜਾਈ ਜਿਹੜੀ ਹੈ ਬੱਚਿਓ ਉਹ ਨਿਸ਼ਚਿਤ ਹੁੰਦੀ ਹੈ, ਫਿਕਸ ਹੁੰਦੀ ਹੈ। ਜਿੱਦਾਂ ਕੱਪੜੇ ਦੇ ਥਾਨ ਦੀ ਚੌੜਾਈ ਹੁੰਦੀ ਹੈ, ਕਹਿੰਦੇ ਕਿੰਨੇ ਮੀਟਰ ਚਾਹੀਦਾ ਹੈ ਤੇ ਲੰਬਾਈ ਨਾਪ ਕੇ ਦੇ ਦਿੰਦਾ ਕਿੰਨੇ ਗਜ ਚਾਹੀਦਾ ਹੈ, ਹਨਾ। ਸੋ ਤਰਪਾਲ ਦੀ ਕਹਿੰਦੇ ਕਿੰਨੀ ਲੰਬਾਈ ਲੱਗੇਗੀ, ਚੌੜਾਈ ਉਹਦੀ 3 ਮੀਟਰ ਹੈਗੀ ਹੈ। ਇਹ ਮੰਨ ਕੇ ਚੱਲੋ ਕਿ ਇਸ ਦੀ ਸਿਲਾਈ ਅਤੇ ਕਟਾਈ ਵਿੱਚ 20 ਸੈਂਟੀਮੀਟਰ ਤਰਪਾਲ ਫਾਲਤੂ ਲੱਗੇਗਾ। ਭਾਵ 20 ਸੈਂਟੀਮੀਟਰ ਦੀ ਲੰਬਾਈ ਅਸੀਂ ਵਾਧੂ ਦੀ ਜੋੜਨੀ ਹੈ, ਉਹ ਤਰਪਾਈ ਕਰਨ ਵਿੱਚ, ਮੋੜਨ ਵਿੱਚ, ਟਾਂਕਾ ਲਾਉਣ ਵਿੱਚ, ਸੀਣ ਵਿੱਚ ਉਹ ਵਰਤੀ ਜਾਏਗੀ, ਠੀਕ ਹੈ। ਹੁਣ ਦੇਖੋ ਇੱਥੇ ਲਿਖਿਆ ਇਹਨਾਂ ਨੇ ਪਾਈ ਬਰਾਬਰ 3.14 ਦਾ ਪ੍ਰਯੋਗ ਕਰੋ। ਜੇ ਇਹਨਾਂ ਨੇ ਉਚੇਚੇ ਤੌਰ ਤੇ ਨਾ ਕਿਹਾ ਹੁੰਦਾ ਫਿਰ ਅਸੀਂ ਪਾਈ ਨੂੰ 22/7 ਲੈਣਾ ਸੀ, ਠੀਕ ਹੈ ਬੱਚਿਓ। ਸੋ ਆਓ ਹੁਣ ਹੱਲ ਦੇਖਦੇ ਹਾਂ। ਦਿੱਤਾ ਹੈ ਸ਼ੰਕੂ ਦੇ ਆਕਾਰ ਦੇ ਤੰਬੂ ਦੀ ਉਚਾਈ h ਬਰਾਬਰ 8 ਮੀਟਰ, ਅਤੇ ਤੰਬੂ ਦੇ ਆਧਾਰ ਦਾ ਅਰਧ ਵਿਆਸ R ਬਰਾਬਰ 6 ਮੀਟਰ। ਠੀਕ ਹੈ, ਸਾਨੂੰ ਉਚਾਈ ਨਹੀਂ ਚਾਹੀਦੀ, ਸਾਨੂੰ ਤਿਰਛੀ ਉਚਾਈ ਚਾਹੀਦੀ ਹੈ। ਸੋ ਤੰਬੂ ਦੀ ਤਿਰਛੀ ਉਚਾਈ L ਬਰਾਬਰ H ਵਰਗ ਜਮਾ R ਵਰਗ ਪੂਰੇ ਦਾ ਵਰਗਮੂਲ। ਸੋ H ਹੈਗਾ 8, 8 ਦਾ ਵਰਗ ਹੋ ਗਿਆ, R ਹੈਗਾ 6, 6 ਦਾ ਵਰਗ ਹੋ ਗਿਆ, 8 8 64, 6 6 36, 64 ਜਮਾ 36 100। ਤੇ ਇਹਦੇ ਵਿੱਚ ਸੌਖਾ ਹੀ ਹੈ, 100 ਦਾ ਵਰਗਮੂਲ ਤੇ ਜ਼ਬਾਨੀ ਸਾਨੂੰ ਪਤਾ ਸਾਰਿਆਂ ਨੂੰ 10 ਹੁੰਦਾ ਹੈ, ਕਿਉਂਕਿ 10 ਗੁਣਾ 10 100। ਇਸ ਤਰ੍ਹਾਂ ਤੰਬੂ ਦੀ ਤਿਰਛੀ ਉਚਾਈ ਬਰਾਬਰ 10 ਮੀਟਰ। ਇਹ ਸਾਡਾ ਅਧੂਰਾ ਕੰਮ ਹੋਇਆ, ਅੱਧਾ ਹੋਇਆ ਕੰਮ। ਤਿਰਛੀ ਉਚਾਈ ਪਤਾ ਲਗਾ ਲਈਏ। ਹੁਣ ਅਸੀਂ ਵਕਰ ਖੇਤਰਫਲ, ਵਕਰ ਸਤ੍ਹਾ ਦਾ ਖੇਤਰਫਲ ਪਤਾ ਕਰਾਂਗੇ। ਤੰਬੂ ਦੀ ਵਕਰ ਸਤ੍ਹਾ ਦਾ ਖੇਤਰਫਲ ਪਾਈ ਆਰ ਐਲ। ਸੋ 3.14 ਹੁਣ ਗਿਆ, ਪਾਈ 3.14 ਲਵੋ, ਆਰ 6 ਤੇ 10 ਅਸੀਂ ਪਤਾ ਲਗਾਇਆ ਤਿਰਛੀ ਉਚਾਈ। ਜਿਹੜੇ ਗੁਣਾ ਕੀਤਾ ਸਾਰਿਆਂ ਨੂੰ, ਇਹ 6 ਚੌਕੇ 24, 6 6 2 8, 6 ਤੀਏ 18, 188.4 ਮੀਟਰ ਵਰਗ ਆ ਗਿਆ ਵਕਰ ਸਤ੍ਹਾ ਦਾ ਖੇਤਰਫਲ। ਸੋ ਤਰਪਾਲ ਦਾ ਖੇਤਰਫਲ ਵੀ ਇਹੀ ਹੋਏਗਾ ਜਿੰਨਾ ਤੰਬੂ ਦਾ ਸਤ੍ਹਾ, ਕਿਉਂਕਿ ਜਿੰਨਾ ਇਹਦਾ ਤੰਬੂ ਤਿਆਰ ਹੋਣਾ ਹੈ ਉਹ ਵਕਰ ਸਤ੍ਹਾ ਤਿਆਰ ਹੋਈ ਉਹਦੀ, ਤੇ ਠੀਕ ਹੈ ਨਾ, ਤੇ ਉਹ ਹੋ ਗਿਆ ਜਿਹੜਾ ਖੇਤਰਫਲ ਸਾਡਾ ਹੈ ਇਹੀ ਤਰਪਾਲ ਦਾ ਖੇਤਰਫਲ ਹੋਏਗਾ। ਹੁਣ ਤਰਪਾਲ ਦੀ ਚੌੜਾਈ 3 ਮੀਟਰ ਹੈਗੀ ਹੈ ਤੇ ਲੰਬਾਈ ਅਸੀਂ ਪਤਾ ਕਰਨੀ। ਹੁਣ ਤਰਪਾਲ ਦਾ ਖੇਤਰਫਲ ਬਰਾਬਰ ਲੰਬਾਈ ਗੁਣਾ ਚੌੜਾਈ। ਤਰਪਾਲ ਦਾ ਖੇਤਰਫਲ ਅਸੀਂ ਪਤਾ ਲਗਾ ਲਿਆ 188.4, ਸੋ ਅਸੀਂ ਤਾਂ ਚਲੋ ਪਹਿਲੇ ਕਰ ਲਿਆ। ਸੋ ਲੰਬਾਈ ਪਤਾ ਲਗਾਣੀ, ਲੰਬਾਈ ਬਰਾਬਰ ਕਿਹਦੇ ਹੋ ਜਾਏਗੀ? ਤਰਪਾਲ ਦਾ ਖੇਤਰਫਲ ਬਟਾ ਚੌੜਾਈ। ਤੇ ਖੇਤਰਫਲ ਕਿੰਨਾ ਹੈ? 188.4 ਤੇ ਚੌੜਾਈ ਉਹਨਾਂ ਨੇ ਦਿੱਤੀ ਹੈ 3 ਮੀਟਰ। ਸੋ 3 ਦੇ ਨਾਲ ਬੱਚਿਓ ਜਦੋਂ ਅਸੀਂ ਇਹਨੂੰ ਭਾਗ ਕੀਤਾ ਤੇ ਆ ਗਿਆ 62.8 ਮੀਟਰ। 3 6 18, 3 ਦੂਣੀ 6, 3 8 24, 62.8 ਮੀਟਰ ਆ ਗਿਆ। ਇੰਨੀ ਲੰਬਾਈ ਚਾਹੀਦੀ ਹੈ। ਪਰ ਹੁਣ ਉਹ ਕੀ ਕਹਿੰਦੇ ਨੇ ਕਿ 20 ਸੈਂਟੀਮੀਟਰ। ਹੁਣ ਦੇਖੋ ਬੱਚਿਓ, ਇੱਥੇ ਹੈਗਾ ਮੀਟਰ ਤੇ ਵਾਧੂ ਜਿਹੜਾ ਕਿਆ ਹੈ ਸਿਲਾਈ ਕਢਾਈ ਵਿੱਚ ਕਟਾਈ ਵਿੱਚ ਵਰਤਿਆ ਜਾਏਗਾ ਉਹ 20 ਸੈਂਟੀਮੀਟਰ ਹੈ। ਸੋ ਅਸੀਂ ਧਿਆਨ ਰੱਖਣਾ ਕਿ ਮੀਟਰ ਦੇ ਨਾਲ ਸੈਂਟੀਮੀਟਰ ਨਹੀਂ ਜੋੜਿਆ ਜਾ ਸਕਦਾ, ਇਹਦੀ ਇਕਾਈ ਬਦਲਣੀ ਪਏਗੀ। ਸੋ ਸਿਲਾਈ ਅਤੇ ਕਟਾਈ ਵਿੱਚ ਲੋੜੀਂਦਾ ਵਾਧੂ ਤਰਪਾਲ 20 ਸੈਂਟੀਮੀਟਰ, ਤੇ 20 ਸੈਂਟੀਮੀਟਰ, ਸੈਂਟੀਮੀਟਰ ਨੂੰ ਮੀਟਰ 'ਚ ਬਦਲਣ ਲਈ ਕੀ ਕਰੀਦਾ? 100 ਦੇ ਨਾਲ ਭਾਗ ਕਰੀਦਾ। ਸੋ 20/100, ਇੱਕ ਸਿਫਰ ਨਾਲ ਇੱਕ ਸਿਫਰ ਕੱਟ ਗਿਆ ਤੇ 2/10 ਤੇ ਬਰਾਬਰ ਹੋ ਗਿਆ 0.2 ਮੀਟਰ। ਹੁਣ ਇਹਨੂੰ ਇਹ 'ਚ ਜੋੜ ਦਾਂਗੇ। ਇਸ ਤਰ੍ਹਾਂ ਤਰਪਾਲ ਦੀ ਲੋੜੀਂਦੀ ਕੁੱਲ ਲੰਬਾਈ 62.8 ਮੀਟਰ ਤੇ ਹੋ ਗਿਆ ਬੱਚਿਓ, ਜੋ ਤਰਪਾਲ ਦਾ ਵਕਰ ਸਤਹੀ ਖੇਤਰਫਲ ਹੈ। ਠੀਕ ਹੈ, ਵਕਰ ਸਤ੍ਹਾ ਦਾ ਖੇਤਰਫਲ ਹੈ। ਤੇ 0.2 ਜਿਹੜਾ ਉਹਨੂੰ ਮੋੜਿਆ, ਤੋੜਿਆ, ਤਰਪਾਈ ਕੀਤੀ, ਕਟਾਈ ਕੀਤੀ, ਸਿਲਾਈ ਕੀਤੀ, ਉਹ 0.2 ਮੀਟਰ। ਸੋ ਜਿਹੜੇ ਦੋਨਾਂ ਜੋੜਿਆ ਤੇ 63 ਮੀਟਰ ਜਿਹੜਾ ਹੈ ਉਹ ਇੰਨਾ ਲੰਬਾ ਤਰਪਾਲ ਸਾਨੂੰ ਚਾਹੀਦਾ ਹੈ, ਜਿਹਦੀ ਕਿ ਆਪਣੀ ਹੈ 6 ਮੀਟਰ ਉਹਦਾ ਅਰਧ ਵਿਆਸ ਹੋਏਗਾ ਤੇ 10 ਮੀਟਰ ਉਹਦੀ ਤਿਰਛੀ ਉਚਾਈ ਹੋਏਗੀ। ਠੀਕ ਹੈ, ਅਗਲਾ ਸਵਾਲ ਦੇਖੀਏ।
ਅਗਲਾ ਸਵਾਲ ਹੈ ਬੱਚਿਓ, ਕਹਿੰਦੇ ਸ਼ੰਕੂ ਦੇ ਆਕਾਰ ਦੀ ਇੱਕ ਮਕਬਰੇ ਦੀ ਤਿਰਛੀ ਉਚਾਈ ਅਤੇ ਆਧਾਰ ਦਾ ਅਰਧ ਵਿਆਸ ਕ੍ਰਮਵਾਰ 25 ਮੀਟਰ, ਭਾਵ ਤਿਰਛੀ ਉਚਾਈ 25 ਮੀਟਰ ਤੇ 14 ਮੀਟਰ ਅਰਧ ਵਿਆਸ ਹੈ। ਸੌਖਾ ਹੀ ਹੈ, ਤੇ ਇਹਨਾਂ ਨੇ ਇੱਥੇ ਉਚਾਈ ਨਹੀਂ ਦਿੱਤੀ, ਤਿਰਛੀ ਉਚਾਈ ਪਹਿਲਾਂ ਹੀ ਦੇ ਦਿੱਤੀ ਹੈ। ਸੋ ਸਾਨੂੰ ਤਿਰਛੀ ਉਚਾਈ ਵੱਖਰੇ ਤੌਰ ਤੇ ਕੱਢਣ ਦੀ ਲੋੜ ਨਹੀਂ ਹੈਗੀ। ਇਸ ਦਾ ਵਕਰ ਸਤ੍ਹਾ ਤੇ 210 ਰੁਪਏ ਪ੍ਰਤੀ 100 ਮੀਟਰ ਵਰਗ ਦੀ ਦਰ ਨਾਲ ਸਫੇਦੀ ਕਰਵਾਉਣ ਦਾ ਖਰਚ ਪਤਾ ਕਰੋ। ਹੁਣ ਬੱਚੋ ਦੇਖੋ, ਧਿਆਨ ਰੱਖਣਾ, ਸਵਾਲ ਨੂੰ ਬੜੇ ਧਿਆਨ ਨਾਲ ਪੜ੍ਹਨਾ। ਇੱਥੇ ਇਹਨਾਂ ਨੇ 1 ਮੀਟਰ ਪ੍ਰਤੀ ਵਰਗ ਨਹੀਂ ਦਿੱਤਾ, 100 ਮੀਟਰ ਪ੍ਰਤੀ ਵਰਗ ਦਿੱਤਾ ਹੈ। ਸੋ ਅਸੀਂ ਕੀ ਕਰਨਾ ਹੈ, ਪਹਿਲੇ 1 ਮੀਟਰ ਪ੍ਰਤੀ ਵਰਗ ਕੱਢਾਂਗੇ ਤੇ ਫਿਰ ਜਿੰਨਾ ਖੇਤਰਫਲ ਆਏਗਾ ਉਹਨੂੰ 210 ਨਾਲ ਗੁਣਾ ਕਰਾਂਗੇ। ਸੋ ਪਹਿਲੇ 100 ਨਾਲ ਭਾਗ ਕਰਨਾ। ਇੱਥੇ 100 ਮੀਟਰ ਪ੍ਰਤੀ ਵਰਗ ਦਾ, ਇਹ ਮੀਟਰ ਵਰਗ ਦਾ ਉਹਨਾਂ ਨੇ ਦਿੱਤਾ ਹੈ ਖਰਚਾ ਸਫੇਦੀ ਦਾ, 1 ਮੀਟਰ ਦਾ ਨਹੀਂ ਦਿੱਤਾ ਇਹ। ਸੋ ਸਵਾਲਾਂ ਨੂੰ ਬੜੇ ਧਿਆਨ ਨਾਲ ਪੜ੍ਹਨਾ। ਜਿੱਦਾਂ ਪਿਛਲੇ ਸਵਾਲ ਵਿੱਚ ਉਹਨਾਂ ਨੇ ਕਿਹਾ ਸਿਲਾਈ ਕਟਾਈ ਵਿੱਚ 20 ਸੈਂਟੀਮੀਟਰ ਵਾਧੂ ਲੱਗੇਗਾ, ਬਾਕੀ ਸਾਰੀਆਂ ਇਕਾਈਆਂ ਮੀਟਰ 'ਚ ਨੇ, ਪਰ ਵਾਧੂ ਤਰਪਾਲ ਉਹਨਾਂ ਨੇ 20 ਸੈਂਟੀਮੀਟਰ ਦੇ ਦਿੱਤਾ। ਸੋ ਸਾਨੂੰ ਸੈਂਟੀਮੀਟਰ 'ਚ ਮੀਟਰ ਬਦਲਣਾ ਪੈਣਾ। ਹੁਣ ਇੱਥੇ 100 ਨੂੰ ਪਹਿਲੇ ਇੱਕ ਵਿੱਚ ਅਸੀਂ ਕਰਾਂਗੇ, 1 ਮੀਟਰ ਦਾ ਕੱਢਾਂਗੇ ਤੇ ਫਿਰ ਜਿਹੜਾ ਖੇਤਰਫਲ ਆਏਗਾ ਉਹਨੂੰ 210 ਨਾਲ ਗੁਣਾ ਕਰਾਂਗੇ। ਆਓ ਦੇਖਿਓ। ਸੋ ਦਿੱਤਾ ਹੈ ਮਕਬਰੇ ਦੀ ਤਿਰਛੀ ਉਚਾਈ L। ਇਹ ਬੱਚੋ ਸੰਕੇਤ ਸਾਨੂੰ ਪਤਾ ਹੋਣੇ ਚਾਹੀਦੇ ਨੇ, ਉਚਾਈ H, ਤਿਰਛੀ ਉਚਾਈ L ਬਰਾਬਰ 25 ਮੀਟਰ ਅਤੇ ਮਕਬਰੇ ਦਾ ਅਰਧ ਵਿਆਸ R ਬਰਾਬਰ 14/2, ਕਿਉਂਕਿ 14 ਇਹਨਾਂ ਨੇ ਕੀ ਕਿਹਾ, ਆਧਾਰ ਦਾ ਅਰਧ ਵਿਆਸ ਕਿੰਨਾ ਹੈ? ਇਹ 14 ਮੀਟਰ ਹੈ ਆਧਾਰ ਦਾ ਅਰਧ ਵਿਆਸ। ਤੇ ਮੈਂ ਅਰਧ ਵਿਆਸ 14/2 7 ਮੀਟਰ ਕਿਉਂ ਕਰ ਦਿੱਤਾ ਫਿਰ ਮੈਂ? 14/2 ਆਧਾਰ ਦਾ ਅਰਧ ਵਿਆਸ, ਇਹ ਤੇ 14 ਹੀ ਹੋਣਾ ਚਾਹੀਦਾ ਇੱਥੇ। ਮੇਰੇ ਖਿਆਲ ਇਹ ਸਵਾਲ ਦੇ ਵਿੱਚ ਇਹਦਾ ਆਨਸਰ ਤੇ ਖੈਰ ਇਹੀ ਹੈਗਾ। ਮੈਨੂੰ ਲੱਗਿਆ ਬੱਚਿਓ ਇੱਥੇ ਇਹ ਸਵਾਲ ਤੁਹਾਡਾ ਇਹਦਾ ਅਰਥ ਇਹਦਾ ਨਾ ਇਹਦਾ ਉਹ ਗਲਤ ਹੈਗਾ ਆਨਸਰ, ਤੇ ਆਨਸਰ ਨੂੰ ਠੀਕ ਕਰਨ ਲਈ ਮੈਂ ਇਹਨੂੰ ਇੱਦਾਂ ਕੀਤਾ। ਇਹ ਜਿਹੜਾ ਹੈ ਨਾ ਮੇਰੇ ਖਿਆਲ ਇਹ ਵਿਆਸ ਹੈ, ਇਹਨੂੰ ਕੱਟ ਦਿੰਦੇ ਹਾਂ, ਠੀਕ ਹੈ ਨਾ, ਬਾਕੀ ਦੇਖਦੇ ਹਾਂ ਬਾਅਦ ਚੋਂ, ਠੀਕ ਹੈ। ਇਹ ਬੱਚਿਓ ਇਹ ਆਧਾਰ ਦਾ ਵਿਆਸ ਕ੍ਰਮਵਾਰ 25 ਮੀਟਰ ਤੇ 14 ਮੀਟਰ ਹੈ। ਹੁਣ ਮਕਬਰੇ ਦਾ ਅਰਧ ਵਿਆਸ ਕਿੰਨਾ ਹੋਏਗਾ? R ਬਰਾਬਰ 14, ਇਹ ਤਾਂ 14 ਹੈ ਨਾ, ਬਟਾ 2 ਬਰਾਬਰ 7 ਮੀਟਰ, ਠੀਕ ਹੈ। ਹੁਣ ਮਕਬਰੇ ਦੀ ਵਕਰ ਸਤ੍ਹਾ ਦਾ ਖੇਤਰਫਲ ਪਾਈ ਆਰ ਐਲ, ਪਾਈ ਵਾਈ ਬਟਾ 7, ਆਰ 7 ਤੇ ਤਿਰਛੀ ਉਚਾਈ 25 ਮੀਟਰ। 7 ਨਾਲ 7 ਕੱਟ ਗਿਆ, ਸੋ 22 ਗੁਣਾ 1 ਗੁਣਾ 25, ਇਹ ਕਿੱਥੋਂ ਆਇਆ? 7 ਨਾਲ 7 ਕੱਟਿਆ। ਹੁਣ 25 ਗੁਣਾ 50, 25 ਗੁਣਾ 50 ਤੇ 5 55, ਸੋ ਆ ਗਿਆ 550 ਮੀਟਰ ਵਰਗ ਸਤਹੀ ਵਕਰ ਸਤ੍ਹਾ ਦਾ ਖੇਤਰਫਲ ਆ ਗਿਆ ਮਕਬਰਾ, ਕਿਉਂਕਿ ਸਫੇਦੀ ਤੇ ਬਾਰ-ਬਾਰ ਹੀ ਹੋਣੀ ਹੈ ਨਾ।
ਠੀਕ ਹੈ ਨਾ? ਸੋ ਥੱਲੇ ਤੇ ਹੋਣੀ ਨਹੀਂ ਹੈ, ਜਿਹੜਾ ਆਧਾਰ ਹੈਗਾ ਉਹ ਤੇ ਜ਼ਮੀਨ ਦੇ ਉੱਤੇ ਹੈਗਾ। ਸੋ 100 ਮੀਟਰ ਵਰਗ ਨੂੰ ਸਫੇਦੀ ਕਰਵਾਉਣ ਦਾ ਖਰਚ ਹੈਗਾ 210 ਰੁਪਏ, ਇਹ 210 ਰੁਪਏ, ਠੀਕ ਹੈ। ਸੋ 1 ਮੀਟਰ ਵਰਗ ਨੂੰ ਸਫੇਦੀ ਕਰਵਾਉਣ ਦਾ ਖਰਚਾ ਕਿੰਨਾ ਹੋਏਗਾ? 210 ਬਟਾ 100, ਤੇ ਇਸ ਇੱਕ ਸਿਫਰ ਨਾਲ ਇੱਕ ਸਿਫਰ ਕੱਟ ਗਿਆ, ਇਹ ਬਣ ਗਿਆ 21 ਬਟਾ 10 ਤੇ ਬਰਾਬਰ 2.1 ਰੁਪਏ। ਹੁਣ ਬੱਚਿਓ, ਜੇ 100 ਮੀਟਰ ਪ੍ਰਤੀ ਵਰਗ ਦਾ ਖਰਚਾ 210 ਹੈ ਤੇ ਇੱਕ ਦਾ ਕਿੰਨਾ ਆ ਜਾਏਗਾ? 210 ਬਟਾ 100, 2.1 ਰੁਪਏ, ਠੀਕ ਹੈ। ਸੋ 550 ਮੀਟਰ ਵਰਗ ਨੂੰ ਸਫੇਦੀ ਕਰਵਾਉਣ ਦਾ ਖਰਚ ਬਰਾਬਰ 2.1 ਗੁਣਾ 550। ਸੋ ਬੱਚਿਓ, ਇਹ ਜਿਹੜਾ ਦਸ਼ਮਲਵ ਹੈਗਾ ਇੱਕ ਤੋਂ ਪਹਿਲੇ, ਇਹਨਾਂ ਸਿਫਰ ਕੱਟ ਜਾਏਗਾ, ਠੀਕ ਹੈ। ਸੋ ਇਹ 21 ਪੰਜੇ ਕਿੰਨਾ ਹੋ ਗਿਆ ਤੁਹਾਡਾ? 5 5, 5 ਦੂਣੀ 10, 105, ਇਹ 5 ਆ ਗਿਆ। ਤੇ ਫਿਰ 25 ਪੰਜੇ, 21 ਪੰਜੇ 105, 105 ਵਿੱਚ 10 ਜੋੜਿਆ ਤੇ ਤੁਹਾਡਾ ਬਣ ਗਿਆ 115। ਸੋ 1155 ਰੁਪਏ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ, ਇੱਥੇ ਸਿਰਫ ਇਹ ਆਨਸਰ ਦੀ ਗਲਤ ਹੈ, ਕਿਉਂਕਿ ਇੱਥੇ ਇਹਨਾਂ ਨੇ ਅਰਧ ਵਿਆਸ ਲਿਖਣਾ ਸੀਗਾ, ਇਹਨਾਂ ਨੇ ਵਿਆਸ ਲਿਖਿਆ, ਛਪਿਆ ਵਿਆਸ ਹੈਗਾ, ਸੋ ਹੈਗਾ ਅਰਧ ਵਿਆਸ, ਤਾਂ ਹੀ ਆਨਸਰ ਜਿਹੜਾ 1155 ਰੁਪਏ ਆਏਗਾ। ਨਹੀਂ ਤੇ ਬੱਚਿਓ ਫਿਰ ਇਹਦਾ ਇਹ ਦੁੱਗਣਾ ਹੋ ਜਾਏਗਾ। ਜੇ 14 ਮੀਟਰ ਅਰਧ ਵਿਆਸ ਹੁੰਦਾ ਤੇ ਫਿਰ ਇੱਥੇ 14 ਕਰਦੇ ਤੇ ਫਿਰ 7 ਨਾਲ ਫਿਰ ਇਹਨੂੰ ਇਹ ਗੁਣਾ ਕਰ ਦੇਣਾ ਸੀਗਾ, ਫਿਰ ਇਹਨੂੰ ਇਹ 7 ਨਾਲ ਇਹ ਆਪਣਾ ਇਹ ਹੋਰ ਗੁਣਾ ਹੋ ਜਾਣਾ ਸੀ, ਫਿਰ ਇੱਥੇ ਇਹ 7 ਦੂਣੀ 14, ਫਿਰ 2 ਨਾਲ ਗੁਣਾ ਹੋਣਾ ਸੀਗਾ ਤੇ ਇਹ ਬਣ ਜਾਣਾ ਸੀ ਤੁਹਾਡਾ 2310 ਰੁਪਏ ਬਣ ਜਾਣਾ ਸੀਗਾ, ਠੀਕ ਹੈ ਨਾ। 11 ਦਾ 22 ਹੋ ਗਿਆ, 55 ਦਾ 110 ਹੋ ਗਿਆ, ਸੋ ਇਹ ਬਣ ਗਿਆ 2310 ਰੁਪਏ ਜੇ ਇਹ ਅਰਧ ਵਿਆਸ ਜਿਹੜਾ ਹੈ ਇਹਦਾ 14 ਹੁੰਦਾ ਤਾਂ। ਪਰ ਇਹਦਾ ਵਿੱਚੋਂ ਪਿੱਛੇ ਜਵਾਬ ਹੈਗਾ 1155 ਰੁਪਏ, ਉਹ ਤਾਂ ਹੀ ਆਉਂਦਾ ਜੇ ਅਰਧ ਵਿਆਸ 7 ਹੋਵੇ, ਤੇ ਅਰਧ ਵਿਆਸ 7 ਤਾਂ ਆਏਗਾ ਜੇ ਇੱਥੇ 14 ਦੀ ਥਾਂ 14 ਨੂੰ ਅਰਧ ਵਿਆਸ ਨਾਲ ਲਿਆ ਜਾਵੇ, ਉਹਨੂੰ ਵਿਆਸ ਲਿਆ ਜਾਵੇ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਭਿਆਸ ਦੇ ਸਵਾਲ ਚੌਥਾ, ਪੰਜਵਾਂ ਤੇ ਛੇਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।